ਹਾਂਜੀ ਦੋਸਤੋ, ਅਨੰਦਪੁਰ ਸਾਹਿਬ ਤੋਂ ਨਿਕਲ ਕੇ ਰੋਡ ਤੇ ਪਹੁੰਚ ਗਏ ਅਸੀਂ। ਇਹ ਨੈਣਾ ਦੇਵੀ ਦੀ ਪਹਾੜੀ, ਇਹ ਰੋਡ ਹੁਣ ManikaranSahib ਨੂੰ ਆ। ਪੁਲ ਇੱਕ ਉੱਪਰ ਦੀ ਜਾ ਰਿਹਾ, ਇੱਕ ਆ ਥੱਲੇ ਦੀ। ਅਸੀਂ ਥੱਲੇ ਵਾਲੇ ਪੁਲ ਦੇ ਉੱਤੋਂ ਦੀ ਚੱਲਦੇ ਆਂ। ਵੀ ਦੋਸਤੋ, ਕਰਤੀ ਰਾਈਡ ਸ਼ੁਰੂ ਸਾਈਕਲ ਤੇ ਪਹਾੜੀ ਏਰੀਏ 'ਚ। ManikaranSahib, ਮਨਾਲੀ, ਲੇਹ, ਲਦਾਖ, ਸਾਰੇ ਰਸਤੇ ਇੱਧਰ ਦੀ ਹੋਈ ਜਾਂਦੇ ਆ। ਤੇ ਦੇਖੋ ਵਿਊ ਚੱਲਦੇ ਚੱਲਦੇ ਸਾਈਕਲ ਤੇ ਤੁਹਾਨੂੰ ਅੱਗੇ ਨਜ਼ਰ ਆ ਰਿਹਾ ਹੋਊਗਾ। ਬਾਹਰ ਮੀਂਹ ਪੈਣ ਕਰਕੇ ਅਸੀਂ ਫਿਰ ਇੱਥੇ ਰੁਕੇ ਸੀ, ਚਾਹ ਪੀਣ ਲੱਗੇ ਸੀ। ਉਹ ਦੇਖੋ, ਇੱਧਰ ਬਾਰਿਸ਼ ਪੈ ਰਹੀ ਆ, ਨਜ਼ਾਰੇ ਫੁੱਲ ਆ। ਇੱਧਰ ManikaranSahib ਵਾਲੇ ਰਸਤੇ ਤੇ ਚੱਲ ਪਏ ਆ। ਘੱਟ ਤੋਂ ਘੱਟ 20 ਤੋਂ 25 ਕਿਲੋਮੀਟਰ ਸਫ਼ਰ ਅੱਗੇ ਕੱਢਤਾ।
ਸਰਾ ਮਾਹੌਲ ਹੋਇਆ ਪਿਆ।
ਇੱਧਰ ਦੇਖੋ ਪਹਾੜਾਂ ਦਾ ਵਿਊ, ਬਹੁਤ ਹੀ ਖੂਬਸੂਰਤ ਆ, ਨਜ਼ਾਰੇ ਆਈ ਜਾਂਦੇ, ਮਿੰਨੀ ਮਿੰਨੀ ਕਣੀ ਆ। ਇੱਧਰ ਆਪਣਾ ਸਮਾਨ ਆਪਾਂ ਪੈਕ ਕਰਤਾ ਸਾਰਾ। ਇੱਧਰ ਆ ਦੇਖੋ ਪਿੱਛੇ ਰੋਡ, ਟਰੱਕਾਂ ਦੀ ਵੀ ਜਾਨ ਨਿਕਲੀ ਜਾਂਦੀ ਆ, ਬਹੁਤ ਔਖੀ ਚੜ੍ਹਾਈ ਆ ਜੀ। ਉਧਰ ਬੱਚੇ ਦੇਖ ਲਓ ਖੇਡਦੇ ਫਿਰਦੇ ਆ ਤੇ ਉਧਰ ਪਹਾੜਾਂ ਤੇ ਦੇਖੋ ਬੱਦਲ ਕਿਵੇਂ ਫਿਰਦਾ। ਸਾਹਮਣੇ ਇੱਕ ਟਨਲ ਆ ਰਹੀ ਆ, ਅਸੀਂ ਟਨਲ ਕ੍ਰਾਸ ਕਰਨ ਲੱਗੇ ਆ। ਇਧਰੋਂ ਪਿੱਛੋਂ ਅਸੀਂ ਪੈਦਲ ਪੈਦਲ ਹੀ ਆਏ ਆ, ਸਾਈਕਲ ਤਾਂ ਚੱਲਦਾ ਨਹੀਂ ਜਿਵੇਂ ਤੁਹਾਨੂੰ ਪਤਾ। ਅੱਜ ਹਵਾ ਹੀ ਬਹੁਤ ਤੇਜ਼ ਚੱਲ ਰਹੀ ਆ ਤੇ ਮੌਸਮ ਵੀ ਬਹੁਤ ਸੁਹਾਵਣਾ ਹੋਇਆ ਵਾ। ਆਹ ਟਨਲ 'ਚ ਅਸੀਂ ਜਾਣ ਲੱਗੇ ਆ। ਆਹ ਟਨਲ ਕ੍ਰਾਸ ਕਰਕੇ ਅੱਗੇ ਤੁਹਾਨੂੰ ਮਿਲਦੇ ਆ, ਜਿੱਦਾਂ ਵੀ ਕੋਈ ਅਪਡੇਟ ਹੋਊਗੀ ਤੁਹਾਨੂੰ ਦੇਵਾਂਗੇ। ਆਹ ਦੇਖੋ, ਗੱਡੀਆਂ ਵੀ ਬਹੁਤ ਮੁਸ਼ਕਲ ਨਾਲ ਚੜ੍ਹਦੀਆਂ, ਬਹੁਤ ਮੁਸ਼ਕਲ ਸਫ਼ਰ ਆ ਦੋਸਤੋ, ਪਰ ਕਰਨਾ ਪੈਣਾ। ਜਦੋਂ ਅਸੀਂ ਕਰਨਾ ਸ਼ੁਰੂ ਕੀਤਾ ਹੀ ਆ ਤਾਂ ਕਰਕੇ ਹੀ ਹਟਾਂਗੇ।